ਸਨਮਾਨ ਕਰ ਰਹੇ ਹਨ।
ਸਾਡੀ ਸਰਕਾਰ ਵੱਲੋਂ ਫੌਜੀ ਜਵਾਨਾਂ, ਸ਼ਹੀਦਾਂ ਦੇ ਪਰਿਵਾਰਾਂ ਅਤੇ ਸਾਬਕਾ ਫੌਜੀਆਂ ਦੀ ਭਲਾਈ ਲਈ ਇੱਕ ਕਰੋੜ ਰੁਪਏ ਕੀਤੀ ਹੈ ਔਰ ਸਾਡੀ ਸਰਕਾਰ ਨੇ ਸਾਡੀ ਸਰਕਾਰ ਨੇ ਇਸ ਵਿੱਤੀ ਸਹਾਇਤਾ ਸਕੀਮ ਦੇ ਅੰਦਰ ਅਗਨੀਵੀਰਾਂ ਨੂੰ ਵੀ ਸ਼ਾਮਲ ਕੀਤਾ ਹੈ। ਸਾਡੀ ਸਰਕਾਰ ਵੱਲੋਂ ਸੂਬੇ ਅਤੇ ਦੇਸ਼ ਦੀ ਸੁਰੱਖਿਆ ਲਈ ਜਾਨ ਵਾਰਨ ਵਾਲੇ ਪੁਲਿਸ ਕਰਮਚਾਰੀਆਂ ਦੇ ਪਰਿਵਾਰਾਂ ਨੂੰ ਵੀ ਇੱਕ ਕਰੋੜ ਰੁਪਏ ਦੀ ਵਿੱਤੀ ਸਹਾਇਤਾ ਰਾਸ਼ੀ ਜਿਹੜੀ ਆ ਉਹ ਸਨਮਾਨ ਵਜੋਂ ਦਿੱਤੀ ਜਾ ਰਹੀ ਹੈ। ਰਾਜ ਸਰਕਾਰ ਵੱਲੋਂ ਸਾਬਕਾ ਸੈਨਿਕਾਂ ਅਤੇ ਉਹਨਾਂ ਦੇ ਪਰਿਵਾਰਾਂ ਦੇ ਹਿੱਤਾਂ ਦੀ ਦੇਖਭਾਲ ਯਕੀਨੀ ਬਣਾਉਣ ਦੇ ਉਦੇਸ਼ ਨਾਲ ਸਰੀਰਕ ਤੌਰ ਤੇ ਦਿਵਿਆਂਗ ਹੋ ਚੁੱਕੇ ਜਿਹੜੇ ਜਿਹੜੇ ਵੀ ਜਵਾਨ ਨੇਗੇ, ਉਹਨਾਂ ਦੀ ਐਕਸ ਗ੍ਰੇਸ਼ੀਆ ਗ੍ਰਾਂਟ ਜਿਹੜੀ ਆ ਉਹ ਦੁੱਗਣੀ ਕੀਤੀ ਗਈ ਆ, ਯਾਨੀ ਕਿ ਵੀਹ ਲੱਖ ਤੋਂ ਚਾਲੀ ਲੱਖ, ਦਸ ਲੱਖ ਤੋਂ ਵੀਹ ਲੱਖ ਔਰ ਪੰਜ ਲੱਖ ਤੋਂ ਦਸ ਲੱਖ ਕ੍ਰਮਵਾਰ ਉਹਦੇ 'ਚ ਵਾਧਾ ਕੀਤਾ ਗਿਆ ਹੈ। ਪੰਜਾਬ ਸਰਕਾਰ ਨੇ ਧਰਮੀ ਫੌਜੀਆਂ ਦੀ ਜਿਹੜੀ ਦਿੱਤੀ ਜਾਂਦੀ ਵਿੱਤੀ ਸਹਾਇਤਾ ਹਜ਼ਾਰ ਤੋਂ ਵਧਾ ਕੇ ਉਹਨੂੰ ਵੀ ਬਾਰਾਂ ਹਜ਼ਾਰ ਪ੍ਰਤੀ ਮਹੀਨਾ ਕਰ ਦਿੱਤਾ ਹੈ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਨੇ ਆਜ਼ਾਦੀ ਸੰਗਰਾਮੀਆਂ ਪ੍ਰਤੀ ਆਪਣੇ ਸਤਿਕਾਰ ਦੇ ਸਨਮੁਖ ਸੂਬੇ ਦੇ ਆਜ਼ਾਦੀ ਘੁਲਾਟੀਆਂ ਦੇ ਉਹਨਾਂ ਦੇ ਵਾਰਸਾਂ ਨੂੰ ਮਿਲਦੀ ਪੈਨਸ਼ਨ ਜਿਹੜੀ ਨੌਜਵਾਨ ਮੁੰਡੇ ਕੁੜੀਆਂ ਨੂੰ ਦਿੱਤੀਆਂ ਗਈਆਂ ਹਨ ਅਤੇ ਸਿਲਸਿਲਾ ਜਿਹੜਾ ਉਹ ਪੰਜਾਬ ਵਿੱਚ ਲਗਾਤਾਰ ਜਾਰੀ ਆ।
ਮਨਦੀਪ ਵੀਰੇ।
ਔਰ ਸਾਡੇ ਸੂਬੇ ਦੀ ਪੁਲਿਸ ਫੋਰਸ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਲਗਭਗ ਹਰੇਕ ਸਾਲ ਅਠਾਰਾਂ ਸੌ ਸਿਪਾਹੀ ਅਤੇ ਤਿੰਨ ਸੌ ਸਬ ਇੰਸਪੈਕਟਰ ਭਰਤੀ ਕਰਨ ਦਾ ਫੈਸਲਾ ਪਹਿਲਾਂ ਹੀ ਸਾਡੇ ਵੱਲੋਂ ਲਿਆ ਗਿਆ ਹੈ। ਰੋਜ਼ਗਾਰ ਪ੍ਰਾਪਤੀ ਦੇ ਲਈ ਉਹ ਅਠਾਈ ਮਹੀਨਿਆਂ ਦੌਰਾਨ ਲਗਭਗ ਬਾਈ ਬਿਆਲੀ ਸੌ ਅੱਠ ਪਲੇਸਮੈਂਟ ਕੈਂਪ ਪੰਜਾਬ ਵਿੱਚ ਲਾਏ ਗਏ ਔਰ ਜਿਨ੍ਹਾਂ ਵਿੱਚ ਲਗਭਗ ਦੋ ਲੱਖ ਅਠੱਤੀ ਹਜ਼ਾਰ ਤੋਂ ਵੱਧ ਉਮੀਦਵਾਰਾਂ ਨੂੰ ਪੰਜਾਬ ਵਿੱਚ ਪ੍ਰਾਈਵੇਟ ਸੈਕਟਰ ਦੇ ਅੰਦਰ ਪਲੇਸਮੈਂਟ ਪ੍ਰਦਾਨ ਕੀਤੇ ਗਏ ਹਨ। ਪੰਜਾਬ ਸਰਕਾਰ ਵੱਲੋਂ ਇਸੇ ਤਰ੍ਹਾਂ ਖੇਡਾਂ ਨੂੰ, ਪੰਜਾਬ ਦੇ ਅੰਦਰ ਖੇਡਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੌਮੀ ਅਤੇ ਕੌਮਾਂਤਰੀ ਪੱਧਰ ਤੇ ਮੱਲਾਂ ਮਾਰਨ ਵਾਲੇ ਸਾਰੇ ਖਿਡਾਰੀਆਂ ਨੂੰ ਸਨਮਾਨਿਤ ਕਰਨ ਦਾ ਫੈਸਲਾ ਕੀਤਾ। ਉਹਨਾਂ ਵਿੱਚੋਂ ਲਗਭਗ ਜਿਹੜੇ ਨਾਮੀ ਗਿਆਰਾਂ ਖਿਡਾਰੀ ਸੀ, ਜਿਨ੍ਹਾਂ ਨੂੰ ਪੀਸੀਐਸ ਅਤੇ ਡੀਐਸਪੀ ਦੀ ਨੌਕਰੀ ਦੇ ਕੇ ਉਹਨਾਂ ਦਾ ਮਾਨ ਸਨਮਾਨ ਕੀਤਾ ਗਿਆ। ਇਸੇ ਤਰ੍ਹਾਂ ਦੋ ਸਾਲਾਂ ਦੇ ਦੌਰਾਨ ਚੌਵੀ ਹਜ਼ਾਰ ਇੱਕ ਸੌ ਚੌਂਹਠ ਖਿਡਾਰੀਆਂ ਨੂੰ ਲਗਭਗ ਪਚੱਤਰ ਕਰੋੜ ਰੁਪਏ ਦੀ ਨਗਦ ਰਾਸ਼ੀ ਇਨਾਮ ਜਿਹੜੀ ਦਿੱਤੀ ਗਈ ਆ। ਹਾਲ ਹੀ ਵਿੱਚ ਓਲੰਪਿਕ ਖੇਡਾਂ ਦੇ ਅੰਦਰ ਕਾਂਸੀ ਦਾ ਤਗਮਾ ਜਿੱਤ ਕੇ ਆਈ ਭਾਰਤੀ ਹਾਕੀ ਟੀਮ, ਜਿਸ ਵਿੱਚ ਪੰਜਾਬ ਦੇ ਲਗਭਗ ਦਸ ਖਿਡਾਰੀ ਬਤੌਰ ਕਪਤਾਨ ਹਰਮਨਪ੍ਰੀਤ ਸਿੰਘ ਵਾਈਸ ਕਪਤਾਨ, ਦਸ ਖਿਡਾਰੀ ਪੰਜਾਬ ਦੇ ਖੇਡੇ ਸੀ, ਜਿਨ੍ਹਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਕ ਕਰੋੜ ਰੁਪਇਆ ਸਨਮਾਨ ਰਾਸ਼ੀ ਦੇਣ ਦਾ ਫੈਸਲਾ ਕੀਤਾ ਗਿਆ। ਇਹ ਵੀ ਪਹਿਲੀ ਵਾਰ ਹੋਇਆ ਪੰਜਾਬ ਦੇ ਇਤਿਹਾਸ ਦੇ ਅੰਦਰ ਕਿ ਓਲੰਪਿਕ ਖੇਡਾਂ ਅਤੇ ਏਸ਼ੀਅਨ ਖੇਡਾਂ ਵਿੱਚ ਹਿੱਸਾ ਲੈਣ ਗਏ, ਜਿਹੜਾ ਹਿੱਸਾ ਲੈਣ ਲਈ ਚੁਣੇ ਗਏ ਖਿਡਾਰੀ ਨੇ, ਉਹਨਾਂ ਨੂੰ ਕ੍ਰਮਵਾਰ ਪੰਦਰਾਂ ਲੱਖ ਅਤੇ ਅੱਠ ਲੱਖ ਰੁਪਈਆ ਪ੍ਰਤੀ ਖਿਡਾਰੀ ਪਹਿਲਾਂ ਹੀ ਐਡਵਾਂਸ ਦੇ ਵਿੱਚ ਸਾਡੀ ਸਰਕਾਰ ਵੱਲੋਂ ਦਿੱਤੇ ਗਏ ਹਨ, ਤਾਂ ਕਿ ਉਹ ਆਪਣਾ ਅੱਛੀ ਖੇਡ ਦਾ ਮੁਜ਼ਾਹਰਾ ਨੈਸ਼ਨਲ ਤੇ ਇੰਟਰਨੈਸ਼ਨਲ ਗੇਮਾਂ ਦੇ ਵਿੱਚ ਕਰ ਸਕਣ। ਪੰਜਾਬ ਦੇ ਅੰਦਰ ਖੇਡਾਂ ਨੂੰ ਹੋਰ ਅੱਗੇ ਲੈ ਕੇ ਜਾਣ ਲਈ ਦੋ ਹਜ਼ਾਰ ਤੇਈ ਦੇ ਵਿੱਚ ਪਹਿਲੀ ਵਾਰ ਨਵੀਂ ਖੇਡ ਪਾਲਿਸੀ ਬਣਾਈ ਗਈ, ਜਿਸ ਦੇ ਤਹਿਤ ਸਾਡਾ ਟੀਚਾ ਇੱਕ ਹਜ਼ਾਰ ਪੰਜਾਬ ਦੇ ਅੰਦਰ ਖੇਡ ਨਰਸਰੀਆਂ ਸਥਾਪਿਤ ਕਰਨ ਦਾ ਸੀ, ਜਿਹਦੇ ਵਿੱਚੋਂ ਦੋ ਸੌ ਸੱਠ ਨਰਸਰੀਆਂ ਦੀ ਸ਼ੁਰੂਆਤ ਜਿਹੜੀ ਆ ਉਹ ਪੰਜਾਬ 'ਚ ਹੋ ਚੁੱਕੀ ਆ। ਔਰ ਸੂਬੇ ਦੇ ਇਸੇ ਤਰ੍ਹਾਂ ਸੂਬੇ ਦੇ ਲੋਕਾਂ ਨੂੰ ਬੇਸਿਕ ਸਹੂਲਤਾਂ ਦੇਣ ਦੇ ਲਈ, ਸਿਹਤ ਸਹੂਲਤਾਂ ਦੇਣ ਲਈ ਪੰਜਾਬ ਦੇ ਅੰਦਰ ਅੱਠ ਸੌ ਬਿਆਲੀ ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਜਾ ਚੁੱਕੇ ਹਨ, ਜਿਨ੍ਹਾਂ ਵਿੱਚ ਹੁਣ ਤੱਕ ਲਗਭਗ ਇੱਕ ਕਰੋੜ ਬਿਆਸੀ ਲੱਖ ਲੋਕਾਂ ਦਾ ਮੁਫਤ ਇਲਾਜ ਹੋ ਚੁੱਕਿਆ ਹੈ। ਔਰ ਮੈਂ ਜੇ patiala ਜ਼ਿਲ੍ਹੇ ਦੀ ਗੱਲ ਕਰਾਂ ਤਾਂ ਲਗਭਗ ਪੈਂਹਠ ਪੈਂਹਠ ਮੁਹੱਲਾ ਕਲੀਨਿਕ ਜਿਹੜੇ ਨੇ ਉਹ patiala 'ਚ ਖੋਲ੍ਹੇ ਗਏ ਹਨ ਅਤੇ ਇਹਨਾਂ ਮੁਹੱਲਾ ਕਲੀਨਿਕਾਂ ਦੇ ਵਿੱਚ ਅੱਸੀ ਤਰ੍ਹਾਂ ਦੀਆਂ ਦਵਾਈਆਂ ਅਤੇ ਅਠੱਤੀ ਲੈਬ ਟੈਸਟ ਜਿਹੜੇ ਨੇ ਉਹਨਾਂ ਦੀਆਂ ਮੁਫਤ ਸੇਵਾਵਾਂ ਪੰਜਾਬ 'ਚ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ। ਸੂਬੇ ਦੇ ਲੋਕਾਂ ਨੂੰ ਮਿਆਰੀ ਸਹੂਲਤਾਂ ਦੇਣ ਦੇ ਮਕਸਦ ਨਾਲ ਚੌਦਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਥੋੜ੍ਹੇ ਦਿਨ ਪਹਿਲਾਂ ਅਠਵੰਜਾ ਨਵੀਆਂ ਹਾਈਟੈਕ ਐਂਬੂਲੈਂਸਾਂ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕੀਤੀਆਂ ਨੇ, ਜਿਨ੍ਹਾਂ ਦੇ ਨਾਲ ਹੁਣ ਪੰਜਾਬ ਦੇ ਸੂਬੇ ਦੇ ਅੰਦਰ ਤਿੰਨ ਸੌ ਪੱਚੀ ਹਾਈਟੈਕ ਐਂਬੂਲੈਂਸਾਂ ਪੰਜਾਬ ਦੇ ਲੋਕਾਂ ਦੀ ਸਹੂਲਤ ਲਈ ਤਿਆਰ ਬਰ ਤਿਆਰ ਖੜੀਆਂ ਹਨ। ਇਸੇ ਤਰੀਕੇ patiala ਦੇ ਅੰਦਰ ਦੋ ਸੌ ਦਸ ਸੀਐਮ ਦੀ ਯੋਗਸ਼ਾਲਾਵਾਂ ਦੀ ਸ਼ੁਰੂਆਤ ਹੋ ਚੁੱਕੀ ਆ, ਜੋ ਕਿ ਮੈਂ ਸਮਝਦਾ ਸਾਡੇ ਸਾਡੇ ਲੋਕਾਂ ਦੀ ਚੰਗੀ ਸਿਹਤ ਦਾ ਇੱਕ ਬਹੁਤ ਅੱਛਾ ਪ੍ਰਬੰਧ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਗਿਆ। ਇਸੇ ਤਰ੍ਹਾਂ ਰਜਿੰਦਰਾ ਹਸਪੀਟਲ patiala ਦੇ ਐਮਰਜੈਂਸੀ ਵਿੰਗ ਨੂੰ ਸੌ ਬੈੱਡਾਂ ਦੀ ਸਮਰੱਥਾ ਦੇ ਨਾਲ ਅਪਗ੍ਰੇਡ ਕੀਤਾ ਗਿਆ, ਜਿੱਥੇ ਇਸ ਦੇ ਉੱਤੇ ਲਗਭਗ ਅਠਾਹਠ ਕਰੋੜ ਚੁਹੱਤਰ ਚੁਹੱਤਰ ਹਜ਼ਾਰ ਦੀ ਲਾਗਤ ਦੇ ਨਾਲ ਟਰਾਮਾ ਸੈਂਟਰ ਅਤੇ ਚੌਦਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਫੈਕਲਟੀ ਹਾਊਸ ਜਿਹੜੇ ਨੇ ਬਣਾਏ ਗਏ ਹਨ, ਬਣਾਏ ਜਾ ਰਹੇ ਹਨ। ਇਸੇ ਤਰ੍ਹਾਂ ਰਜਿੰਦਰਾ ਹਸਪੀਟਲ patiala ਵਿੱਚ ਨੂੰ ਲਗਾਤਾਰ ਅਪਗ੍ਰੇਡ ਕੀਤਾ ਜਾ ਰਿਹਾ। ਇੱਥੇ ਹੁਣ ਤੱਕ ਸੱਤ ਸਾਢੇ ਸੱਤ ਕਰੋੜ ਰੁਪਏ ਦੀ ਲਾਗਤ ਦੇ ਨਾਲ ਨਵੀਨੀਕਰਨ ਮਗਰੋਂ ਚਾਰ ਅਲਟਰਾ ਖਤਮ ਕਰਨ ਦੇ ਲਈ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਐਕਸ਼ਨ ਲਾਈਨ ਦੀ ਸਥਾਪਨਾ ਕੀਤੀ ਔਰ ਉਸ ਐਕਸ਼ਨ ਲਾਈਨ ਦੇ ਉੱਤੇ ਤੀਹ ਜੁਲਾਈ ਤੀਹ ਜੁਲਾਈ ਵੀਹ ਸੌ ਚੌਵੀ ਤੱਕ ਬਾਰਾਂ ਹਜ਼ਾਰ ਤੋਂ ਉੱਪਰ ਸ਼ਿਕਾਇਤਾਂ ਆਡੀਓ ਰਾਹੀਂ, ਵੀਡੀਓ ਰਾਹੀਂ ਪ੍ਰਾਪਤ ਹੋਈਆਂ ਔਰ ਜਿਨ੍ਹਾਂ ਵਿੱਚ ਇੱਕ ਸੌ ਪਚੱਤਰ ਉੱਪਰ ਮੁਕੱਦਮੇ ਦਰਜ ਕਰਕੇ ਇੱਕ ਸੌ ਚੁਰਾਸੀ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਔਰ ਇਸ ਤੋਂ ਵੀ ਅੱਛੀ ਗੱਲ ਕਿ ਵੀਹ ਸੌ ਬਾਈ ਤੱਕ ਜੋ ਮੁਕੱਦਮੇ ਜੋ ਮੁਕੱਦਮੇ ਵਿਜੀਲੈਂਸ ਬਿਊਰੋ ਵੱਲੋਂ ਦਰਜ ਕੀਤੇ ਗਏ ਹਨ, ਉਹਨਾਂ ਵਿੱਚੋਂ ਚੁਹੱਤਰ ਮੁਕੱਦਮਿਆਂ ਦੇ ਫੈਸਲੇ ਸੁਣਾਏ ਗਏ ਹਨ ਔਰ ਨੜਿਨਵੇਂ ਨੜਿਨਵੇਂ ਜਿਹੜੇ ਮੁਲਜ਼ਮ ਸੀ ਉਹਨਾਂ ਨੂੰ ਸਜ਼ਾ ਹੋਈ ਹੈ। ਸੋ ਮੈਂ ਸਮਝਦਾ ਕਨਵਿਕਸ਼ਨ ਸਕਸੈਸਫੁਲ ਕਨਵਿਕਸ਼ਨ ਰੇਟ ਵੀ ਕੋਈ ਸਰਕਾਰ ਦੇ ਹਿੱਸੇ ਆਉਂਦਾ ਹੈ। ਸਾਡੀ ਸਰਕਾਰ ਨੇ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਚਾਹੇ ਕੋਈ ਸਿਆਸਤਦਾਨ, ਚਾਹੇ ਅਧਿਕਾਰੀ, ਕਿਸੇ ਦਾ ਕੋਈ ਲਿਹਾਜ਼ ਨਹੀਂ ਕੀਤਾ, ਬਲਕਿ ਕਾਨੂੰਨ ਦੇ ਤਹਿਤ ਉਹਨੂੰ ਮਿਸਾਲੀ ਸਜ਼ਾ ਦੇਣ ਦੇ ਲਈ ਆਪਣੇ ਯਤਨ ਜਿਹੜੇ ਨੇ ਕਿ ਜੇ ਪੰਜਾਬ ਦੇ ਐਗਰੀਕਲਚਰ ਦੀ ਗੱਲ ਕਰੀਏ, ਖੇਤੀਬਾੜੀ ਦੀ ਗੱਲ ਕਰੀਏ, ਕਿਉਂਕਿ ਆਪ ਖੇਤੀਬਾੜੀ ਪੰਜਾਬ ਦੀ ਆਰਥਿਕਤਾ ਦਾ ਧੁਰਾ ਹੈ। ਸਾਡੀ ਸਰਕਾਰ ਵੱਲੋਂ ਪਿਛਲੇ ਲਗਭਗ ਅਠਾਈ ਮਹੀਨਿਆਂ ਦੌਰਾਨ ਖੇਤੀਬਾੜੀ ਸੁਧਾਰ ਅਤੇ ਕਿਸਾਨਾਂ ਦੀ ਭਲਾਈ ਲਈ ਵਿਸ਼ੇਸ਼ ਉਪਰਾਲੇ ਕੀਤੇ ਗਏ ਹਨ। ਧਰਤੀ ਹੇਠਲਾ ਪਾਣੀ ਬਚਾਉਣ ਲਈ ਧਰਤੀ ਹੇਠਲਾ ਪਾਣੀ ਬਚਾਉਣ ਲਈ ਔਰ ਝੋਨੇ ਦੀ ਸਿੱਧੀ ਬਿਜਾਈ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਹੈ ਔਰ ਲਗਭਗ ਇਸ ਸਕੀਮ ਦੇ ਤਹਿਤ ਦੋ ਲੱਖ ਬਵੰਜਾ ਹਜ਼ਾਰ ਹੈਕਟੇਅਰ ਏਕੜ ਏਕੜ ਰਕਬੇ ਨੂੰ ਰਕਬੇ ਵਿੱਚ ਝੋਨੇ ਦੀ ਜਿਹੜੀ ਸਿੱਧੀ ਬਿਜਾਈ ਹੋਈ ਆ ਔਰ ਜਿਹਦੇ ਨਾਲ ਚਾਲੀ ਪਰਸੈਂਟ ਤੋਂ, ਜਿਸ ਦੇ ਵਿੱਚ ਮੈਂ ਸਮਝਦਾ ਚਾਲੀ ਪਰਸੈਂਟ ਦਾ ਵਾਧਾ ਹੋਇਆਗਾ ਔਰ ਅਸੀਂ ਕਿਸਾਨਾਂ ਨੂੰ ਪੰਦਰਾਂ ਸੌ ਪ੍ਰਤੀ ਏਕੜ ਪ੍ਰਤੀ ਏਕੜ।
ਤੇ ਨਾਲ ਡੀਸੀ ਸਰ ਵੀ ਸੀ, ਏਡੀਸੀ ਮੈਮ ਤੇ ਸਾਰੇ ਆਫੀਸਰਸ ਵੱਲੋਂ ਇੰਨੀ ਰਿਸਪੈਕਟ ਦਿੱਤੀ ਗਈ। ਬਹੁਤ ਜ਼ਿਆਦਾ ਚੰਗਾ ਲੱਗ ਰਿਹਾ ਕਿ ਉਹਨਾਂ ਨੇ ਸਾਨੂੰ ਇਸ ਲਾਇਕ ਸਮਝਿਆ ਕਿ ਅਸੀਂ ਇਸ ਸਨਮਾਨ ਲਾਇਕ ਹੈਗੇ ਹਾਂ। ਬਿਲਕੁਲ, ਬਹੁਤ ਮੋਟੀਵੇਸ਼ਨ ਮਿਲਦੀ ਹੈ ਇੱਕ ਪਲੇਅਰ ਨੂੰ ਜਾਂ ਇੱਕ ਜਿਹੜਾ ਵੀ ਬੰਦਾ ਆਨਰ ਹੁੰਦਾ, ਉਹਨੂੰ ਆਪਣੀ ਹਾਰਡ ਵਰਕ ਦੇ ਉੱਪਰ ਭਰੋਸਾ ਹੁੰਦਾ ਤੇ ਉਹਨੂੰ ਇੰਝ ਹੁੰਦਾ ਕਿ ਅਸੀਂ ਨੈਕਸਟ ਲੈਵਲ ਤੇ ਜਾਣ ਲਈ ਅਸੀਂ ਹੋਰ ਹਾਰਡ ਵਰਕ ਕਰਨਾ ਹੈ, ਤਾਂ ਜੋ ਅਸੀਂ ਜੋ ਅ, ਬਹੁਤ ਵੱਡੇ ਵੱਡੇ ਅਵਾਰਡਸ ਨੇ, ਅਰਜੁਨ ਅਵਾਰਡ, ਖੇਲ ਰਤਨ ਅਵਾਰਡ, ਅਸੀਂ ਉਹ ਆਪਣੇ ਨਾਮ ਕਰ ਸਕੀਏ।
ਮੇਰਾ ਨਾਮ ਗੁਰਨਾਜ਼ ਕੌਰ ਹੈ।
ਤੁਹਾਨੂੰ ਕਿਸ ਤਰ੍ਹਾਂ ਲੱਗਿਆ ਅੱਜ ਸਨਮਾਨ ਕੀਤਾ ਤੁਹਾਡਾ, ਕਿਵੇਂ ਸੋਚਦੇ ਹੋ?
ਮੈਨੂੰ ਬਹੁਤ ਚੰਗਾ ਲੱਗਿਆ ਵੀ ਇੰਨੇ ਵੱਡੇ ਵੱਡੇ ਮਤਲਬ ਡੀਸੀ ਸਰ, ਏਡੀਸੀ ਮੈਮ ਤੇ ਚੀਮਾ ਸਰ ਨੇ ਮੈਨੂੰ ਆਨਰ ਕੀਤਾ। It was such a honour to be honoured.
ਸਨਮਾਨ ਹੋਇਆ ਤੁਹਾਡਾ।
ਮੇਰੇ ਹਿਸਾਬ ਨਾਲ ਗਰਾਊਂਡ 'ਚ ਇੱਕ ਪਲੇਅਰ ਹੁੰਦਾ, ਲੜਕਾ ਲੜਕੀ ਨਹੀਂ ਹੁੰਦਾ, ਤਾਂ ਇਹੀ ਚੀਜ਼ਾਂ ਮੇਰੇ ਹਿਸਾਬ ਨਾਲ ਕੁੜੀਆਂ ਜ਼ਿਆਦਾ ਸਟਰੋਂਗ ਹੁੰਦੀਆਂ ਮੁੰਡਿਆਂ ਨਾਲੋਂ ਐਜ਼ ਕੰਪੇਅਰ ਟੂ ਬੋਏ, ਜੇ ਆਪਾਂ ਦੇਖਿਆ ਜਾਈਏ ਤਾਂ। ਪੇਰੈਂਟਸ ਦੀ ਬਹੁਤ ਸਪੋਰਟ ਰਹੀ ਹੈ, that is main thing. Parents ਨੇ ਬਹੁਤ ਸਪੋਰਟ ਕੀਤਾ। ਮੈਂ ਇਹੀ ਕਹਿਣਾ ਚਾਹੂੰਗੀ ਵੀ ਸਾਰੇ ਕੁੜੀਆਂ ਬਹੁਤ ਕੁਝ ਕਰ ਸਕਦੀਆਂ, ਹਰ ਇੱਕ ਫੀਲਡ 'ਚ ਕਰ ਸਕਦੀਆਂ, ਜੇ ਪੇਰੈਂਟਸ ਸਪੋਰਟ ਕਰਨ ਤਾਂ ਸੌਖਾ ਹੋ ਜਾਂਦਾ ਬਹੁਤ।